ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇਦਾਰਾਂ ਨੂੰ ਵੱਡਾ ਝਟਕਾ ਲੱਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਵਿਆਹਾਂ ਦਾ ਸੀਜ਼ਨ ਹੈ, ਪੈਲਸਾਂ ਦੇ ਵਿੱਚ ਜਿਹੜੀ ਸ਼ਰਾਬ ਪਰੋਸੀ ਜਾਂਦੀ ਹੈ, ਪੰਜਾਬ ਸਰਕਾਰ ਦੇ ਵੱਲੋਂ ਹੁਣ ਉਸ ਦੇ ਰੇਟ ਨੇ ਜਿਹੜੇ ਤੈਅ ਕੀਤੇ ਗਏ ਨੇ ਤੇ ਨਾਲ ਹੀ ਜਿਹੜੀ ਮਨਮਾਨੀ ਹੈ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਕੀਤੀ ਜਾਂਦੀ ਸੀ, ਆਪਣੇ ਮੁੱਲ ਤੇ ਉੱਤੇ ਜਿਹੜੀ ਸ਼ਰਾਬ ਵੇਚੀ ਜਾਂਦੀ ਸੀ, ਤਾਂ ਹੁਣ ਉਹਨਾਂ ਨੂੰ ਵੱਡਾ ਝਟਕਾ ਲੱਗਿਆ ਕਿਉਂਕਿ ਉਹਨਾਂ ਦੀ ਮਨਮਾਨੀ ਹੈ ਜਿਹੜੀ ਉਹ ਖਤਮ ਹੋ ਜਾਵੇਗੀ। ਸਰਕਾਰ ਦੁਆਰਾ ਨਿਰਧਾਰਤ ਕੀਤੇ ਰੇਟਾਂ ਦੇ ਉੱਤੇ ਹੀ ਵਿਆਹਾਂ ਦੇ ਵਿੱਚ ਸ਼ਰਾਬ ਹੈ ਜਿਹੜੀ ਉਹ ਪਰੋਸੀ ਜਾਵੇਗੀ। ਕਹਿਣ ਦਾ ਭਾਵ ਇਹ ਹੈ ਕਿ ਸ਼ਰਾਬ ਦੇ ਠੇਕੇਦਾਰਾਂ ਦੇ ਵੱਲੋਂ ਆਪਣੇ ਹੀ ਕੁਝ ਨਿਯਮ ਬਣਾਏ ਹੋਏ ਸੀ, ਆਪਣੇ ਰੇਟਾਂ ਦੇ ਉੱਤੇ ਵਿਆਹਾਂ ਦੇ ਵਿੱਚ ਸ਼ਰਾਬ ਹੈ ਜਿਹੜੀ ਵੇਚੀ ਜਾਂਦੀ ਸੀ, ਤਾਂ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਸ ਦੇ ਉੱਤੇ ਨਕੇਲ ਜਿਹੜੀ ਪਾਈ ਗਈ ਹੈ, ਤਾਂ ਰੇਟ ਨਿਰਧਾਰਤ ਕੀਤੇ ਨੇ। ਵਿਆਹਾਂ ਦੇ ਸੀਜ਼ਨ ਤੋਂ ਪਹਿਲਾਂ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇਦਾਰਾਂ ਨੂੰ ਵੱਡਾ ਝਟਕਾ ਲੱਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਰਿਹਾ, ਤਾਂ ਵਿਆਹਾਂ ਦੇ ਵਿੱਚ ਸ਼ਰਾਬ ਹੈ ਜਿਹੜੀ ਆਮ ਦੇਖਣ ਨੂੰ ਮਿਲਦੀ ਹੈ, ਤਾਂ ਹੁਣ ਠੇਕੇਦਾਰਾਂ ਨੂੰ ਵੱਡਾ ਝਟਕਾ ਲੱਗਿਆ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਰੇਟ ਨੇ ਜਿਹੜੇ ਉਹ ਨਿਰਧਾਰਤ ਕੀਤੇ ਗਏ ਨੇ। ਸ਼ਰਾਬ ਪੰਜਾਬ ਸਰਕਾਰ ਨੇ ਵਿਆਹਾਂ ਤੇ ਪੈਲਸਾਂ ਦੇ ਵਿੱਚ ਪਰੋਸੀ ਜਾਣ ਵਾਲੀ ਸ਼ਰਾਬ ਦੇ ਰੇਟ ਤੈਅ ਕਰ ਦਿੱਤੇ ਨੇ। ਸ਼ਰਾਬ ਠੇਕੇਦਾਰ ਕਰਮਚਾਰੀ ਹੁਣ ਵਿਆਹਾਂ ਦੇ ਵਿੱਚ, ਪੈਲਸਾਂ ਦੇ ਵਿੱਚ ਜਿਹੜੀ ਮਨਮਾਨੀ ਕੀਮਤ ਜਿਹੜੀ ਵਸੂਲ ਕਰਦੇ ਸੀ, ਹਰੇਕ ਬ੍ਰਾਂਡ ਦੀ ਸ਼ਰਾਬ ਤੇ ਕੀਮਤ ਉਸੇ ਦਰ ਤੇ ਨਿਰਧਾਰਤ ਅਤੇ ਵੇਚੀ ਜਾਵੇਗੀ। ਪੰਜਾਬ ਦੀ ਨਵੀਂ ਆਬਕਾਰੀ ਨੀਤੀ ਦੋ ਹਜ਼ਾਰ ਪੱਚੀ ਛੱਬੀ ਦੇ ਤਹਿਤ ਇੱਕ ਵਿਸ਼ੇਸ਼ ਕਮੇਟੀ ਨੇ ਵਿਆਹ ਪੈਲਸਾਂ ਵਿੱਚ ਸ਼ਰਾਬ ਦੇ ਰੇਟ ਨਿਰਧਾਰਤ ਕੀਤੇ ਨੇ। ਸਰਕਾਰ ਨੇ ਪ੍ਰਤੀ ਸ਼ਰਾਬ ਦੀ ਬੋਤਲ ਵੱਧ ਤੋਂ ਵੱਧ ਕੀਮਤ ਨਿਰਧਾਰਤ ਕੀਤੀ ਹੈ। ਪਹਿਲਾਂ ਠੇਕੇਦਾਰ ਮਨਮਾਨੇ ਭਾਅ ਦੇ ਵਿੱਚ ਸ਼ਰਾਬ ਦੇ ਵੇਚਦੇ ਸੀ ਤੇ ਰੇਟ ਜਿਹੜਾ ਵਸੂਲ ਕਰਦੇ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਸਪੈਸ਼ਲ ਪਾਰਟੀ ਹੈ ਜਿਹੜੀ ਉਹ ਬਣਾਈ ਗਈ ਹੈ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸ਼ਰਾਬ ਦੇ ਜਿਹੜੇ ਬ੍ਰਾਂਡ ਨੇ ਉਹਨਾਂ ਦਾ ਰੇਟ ਨਿਰਧਾਰਤ ਕਰ ਦਿੱਤਾ ਹੈ। ਤਾਂ A C P party special, grand affair, king gold, master moment ਤੇ ਅਫਸਰ ਚੁਆਇਸ, ਪਾਨ ਬਨਾਰਸੀ, ਬਲੂ ਡਾਇਮੰਡ, ਓਲਡ ਮੋਕ ਰਮ ਤੇ ਸੋਲਨ ਨੰਬਰ ਇੱਕ, ਜਿਸ ਦੀ ਪੇਟੀ ਜਿਹੜੀ ਹੁਣ ਉਨਤਾਲੀ ਸੌ ਰੁਪਏ ਦੀ ਕਰ ਦਿੱਤੀ ਹੈ। ਤਾਂ ਇਸ ਦੇ ਨਾਲ ਹੋਰ ਸ਼ਰਾਬ ਦੀਆਂ ਪੇਟੀਆਂ ਦੇ ਜਿਹੜੇ ਮੁੱਲ ਨੇ ਉਹਨਾਂ ਨੂੰ ਨਿਰਧਾਰਤ ਕੀਤਾ। ਲਿਸਟ ਹੈ ਜਿਹੜੀ ਤੁਸੀਂ ਆਪਣੇ ਸਕਰੀਨ ਦੇ ਉੱਤੇ ਦੇਖ ਰਹੇ ਹੋ ਕਿ ਕਿਹੜੀ ਕਿਹੜੀ ਸ਼ਰਾਬ ਦਾ ਕੀ ਕੀ ਰੇਟ ਹੈ ਜਿਹੜਾ ਰੱਖਿਆ ਗਿਆ। ਤਾਂ ਹੁਣ ਇਹਨਾਂ ਠੇਕੇਦਾਰਾਂ ਦੇ ਵੱਲੋਂ ਆਪਣੀ ਮਨਮਾਨੀ ਕੀਮਤ ਤੇ ਵੇਚੀ ਜਾਣ ਵਾਲੀ ਸ਼ਰਾਬ ਹੈ ਜਿਹੜੀ ਉਸ ਦੇ ਉੱਤੇ ਠੱਲ ਪਵੇਗੀ ਤੇ ਨਾਲ ਹੀ ਵੱਡਾ ਝਟਕਾ ਲੱਗਿਆ ਕਿਉਂਕਿ ਸੀਜ਼ਨ ਵਿਆਹਾਂ ਦਾ, ਇਸ ਸਮੇਂ ਸ਼ਰਾਬ ਦੀ ਵਰਤੋਂ ਬਹੁਤ ਜ਼ਿਆਦਾ ਪੈਲਸਾਂ ਦੇ ਵਿੱਚ ਕੀਤੀ ਜਾਂਦੀ ਹੈ, ਤਾਂ ਜਦੋਂ ਸ਼ਰਾਬ ਦੀ ਛੋਟ ਉਹ ਆ ਜਾਂਦੀ ਹੈ, ਸ਼ੋਰਟੇਜ ਆ ਜਾਂਦੀ ਹੈ, ਤਾਂ ਉਸ ਸਮੇਂ ਠੇਕੇਦਾਰਾਂ ਦੇ ਵੱਲੋਂ ਆਪਣੀ ਮਨਮਾਨੀ ਕੀਤੀ ਜਾਂਦੀ ਹੈ, ਆਪਣੇ ਮੁੱਲ ਨੇ ਜਿਹੜੇ ਉਹ ਉਸ ਦੇ ਉੱਤੇ ਸ਼ਰਾਬ ਵੇਚੀ ਜਾਂਦੀ ਹੈ। ਕਹਿਣ ਦਾ ਭਾਵ ਕਿ ਮਹਿੰਗੇ ਮੁੱਲ ਦੇ ਉੱਤੇ ਸ਼ਰਾਬ ਵੇਚਣ ਵਾਲੇ ਠੇਕੇਦਾਰਾਂ ਨੂੰ ਹੁਣ ਵੱਡਾ ਝਟਕਾ ਲੱਗਾ। ਪੰਜਾਬ ਸਰਕਾਰ ਦੇ ਵੱਲੋਂ ਰੇਟ ਨੇ ਜਿਹੜੇ ਨਿਰਧਾਰਤ ਕੀਤੇ ਗਏ ਨੇ, ਇੱਕ ਕਮੇਟੀ ਬਣਾਈ ਗਈ ਹੈ ਜਿਹੜੀ ਵਿਆਹਾਂ ਦੇ ਵਿੱਚ ਸ਼ਰਾਬ ਜਿਹੜਾ ਕਿ ਵੇਚਣ ਵਾਲੇ ਠੇਕੇਦਾਰਾਂ ਦੇ ਉੱਤੇ ਠੱਲ ਪਾਵੇਗੀ ਤੇ ਉਹਨਾਂ ਦੀ ਮਨਮਾਨੀ ਹੈ ਜਿਹੜੀ ਉਸ ਨੂੰ ਬੰਦ ਕਰੇਗੀ।